ਕਿੱਥੇ ਜਾ ਘਰ ਇੱਥੇ?
ਖੱਡੇ ਆ ਤੇ ਸਾਰੇ ਘਰਾਂ ਦਾ ਪਾਣੀ ਉਹਨਾਂ ਦੇ ਘਰੇ ਆ ਜਾਂਦਾਗਾ, ਉਹ ਵਾਂਝੇ ਰਹਿ ਗਏ ਆ। ਉਹਨਾਂ ਦੀ ਇਹ ਜਾਂਚ ਕਰਾਉਣਗੇ। ਤੁਸੀਂ ਇੱਕ ਵਾਰੀ ਇਹਨਾਂ ਨੂੰ ਆਪਾਂ ਜਿਤਾ ਕੇ ਭੇਜ ਲਈਏ, ਆਪਾਂ ਇੱਥੇ ਹੀ ਐ, ਇਹਨਾਂ ਨੇ ਵੀ ਕਿਤੇ ਨਹੀਂ ਜਾਣਾ, ਇੱਥੇ ਹੀ ਆ। ਸਾਰਿਆਂ ਨੂੰ ਸਭ ਦਾ ਹੱਕ ਮਿਲੂਗਾ। ਆਪਣੇ ਕੋਲੇ ਇਸ ਗੱਲ ਦੀ ਇੱਕ ਕਮੀ ਸੀ ਕਿ ਨਾ ਤਾਂ ਸਾਡੇ ਕੋਲੇ ਬੀਜੇਪੀ ਦਾ ਕੋਈ ਬੰਦਾ ਸੀ, ਨਾ ਵਰਕਰ ਸੀ, ਨਾ ਸਾਡਾ ਐਮਐਲਏ ਸੀ, ਨਾ ਸਾਡਾ ਐਮਪੀ ਸੀ। ਅਸੀਂ ਰੋਂਦੇ ਕਿਹਦੇ ਕੋਲੇ?
ਫਿਰ ਬੋਲੋ ਧੰਨ ਧੰਨ ਬਾਬਾ ਜੀਵਨ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਧੀਰ ਸਿੰਘ ਵੀਰ ਸਿੰਘ। ਪ੍ਰਧਾਨ ਜੀ, ਮੈਂ ਉਹਨਾਂ ਲੋਕਾਂ ਦੀ ਲੜਾਈ ਲੜਦਾ ਜਿਹੜੇ ਇੱਕ ਦਿਨ ਵੀ ਅੰਦੋਲਨ ਨਹੀਂ ਕਰ ਸਕਦੇ। ਕੁਝ ਲੋਕ ਉਹਨਾਂ ਲੋਕਾਂ ਦੀ ਲੜਾਈ ਲੜਦੇ ਜਿਨ੍ਹਾਂ ਨੂੰ ਅਰਬਾਂ ਡਾਲਰ ਮਿਲ ਜਾਂਦੇ ਆ, ਪਾਉਂਡ ਮਿਲ ਜਾਂਦੇ, ਰੁਪਈਏ ਮਿਲ ਜਾਂਦੇ ਆ, 2 ਦਿਨ ਐਜੀਟੇਸ਼ਨ ਨਹੀਂ ਚਲਾ ਸਕਦੇ, ਅੰਦੋਲਨ ਨਹੀਂ ਚਲਾ ਸਕਦੇ। ਸਵਾਲ ਜਿੱਥੇ ਵੀ ਮੈਨੂੰ ਹੁਕਮ ਕਰਨਗੇ ਮੈਂ ਦੇਵਾਂਗਾ, ਪਰ ਇਹਨਾਂ ਸਵਾਲਾਂ ਦਾ ਜਵਾਬ ਕੋਈ ਕਿਸੇ ਕੋਲ ਹੈ? ਜਿਨ੍ਹਾਂ ਲੋਕਾਂ ਦੀਆਂ ਸਭ ਤੋਂ ਜ਼ਿਆਦਾ ਕੁਰਬਾਨੀਆਂ, ਜਿਨ੍ਹਾਂ ਨੇ ਆਪਣੇ ਪਿਤਾ ਦਾ ਸੀਸ ਲਾਹ ਕੇ ਦਿੱਲੀ ਰੱਖ ਕੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲਿਆ ਕੇ ਉੱਥੇ ਅਨੰਦਪੁਰ, ਇਹ ਉਹ ਕੌਮ ਹੈ, ਇਹ ਉਹ ਲੋਕ ਹੈ ਜਿਨ੍ਹਾਂ ਦੀ ਹਿਸਟਰੀ ਵੀ ਖਤਮ ਕਰ ਦਿੱਤੀ ਗਈ, ਗੈਰਤ ਵੀ ਖਤਮ ਕਰਨ ਦੀ ਹੁਣ ਕੋਸ਼ਿਸ਼ ਕਰ ਰਿਹਾ ਹੈ। ਐ ਮੇਰੇ ਮਾਲਕਾ, ਜੇ ਤੂੰ ਸੁਣਦਾ, ਇੱਕ ਦੁਨੀਆ ਦੀਆਂ ਸਰਕਾਰਾਂ, ਇੱਕ ਉੱਪਰ ਸਰਕਾਰ ਆ, ਜਾਂ ਇਹਨਾਂ ਦਾ ਕਸੂਰ ਦੱਸ ਜਾਂ ਇਹਨਾਂ ਦੇ ਦਿਨ ਫੇਰ। ਪੋਲੀਟੀਸ਼ੀਅਨਾਂ ਨੇ ਤੇ ਵੋਟਾਂ ਦੇ ਦਿਨ ਚ ਆ ਕੇ ਇੱਥੇ ਕਰਨਾ ਹੁੰਦਾ ਸਾਰਿਆਂ ਨੇ, ਮੈਂ ਵੀ ਕਰਾਂਗਾ, ਹੋਰ ਵੀ ਕਰਾਂਗਾ, ਪਰ ਰੱਬ ਦੇ ਘਰ ਵਿੱਚ ਮੈਨੂੰ ਗਿਲਾ ਆ ਕਿ ਜਦੋਂ ਵੀ ਔਲੀਆ ਆਈ ਸਿੱਖ ਕੌਮ ਤੇ, ਕੁਛ ਲੋਕ ਭੱਜ ਗਏ, ਕੁਛ ਲੋਕ ਡਟ ਗਏ। ਜਿਹੜੇ ਡਟਣ ਵਾਲੇ ਆ ਬੈਠੇ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦੇਣ ਵਾਲੇ, ਸਾਹਿਬ ਸਰਦਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਥ ਦੇਣ ਵਾਲੇ, ਪਹਿਲੀ ਗੱਦੀ ਤੋਂ ਲੈ ਕੇ 10 ਗੱਦੀਆਂ 'ਚ ਨਾਲ ਮੌਜੂਦ ਰਹੇ। ਇਹਨਾਂ ਲੋਕਾਂ ਦੇ ਬਾਰੇ ਤਾਂ ਅਨਾਉਂਸਮੈਂਟਾਂ ਵੀ ਮੈਂ ਗੁਰਦੁਆਰਿਆਂ 'ਚ ਸੁਣਿਆ ਕਿ ਇੰਨੀ ਕੁ ਦਿਹਾੜੀ ਦਿਓ, ਨਹੀਂ ਤੇ ਇਹਨਾਂ ਨੂੰ ਦਿਹਾੜੀ ਤੇ ਨਾ ਬੁਲਾਇਆ ਕਰੋ। ਜੇ ਹੁਣ ਨਰੇਗਾ ਨਰੂਗਾ ਚੱਲਿਆ, ਉਹ ਵੀ ਰੋਕੀ ਜਾਂਦੇ ਆ। ਜੇ ਗ੍ਰਾਂਟਾਂ ਆਉਂਦੀਆਂ ਤੇ ਉਹ ਦੇਖੋ ਜਿਨ੍ਹਾਂ ਦੀ ਛੱਤ ਚੋਣ ਡਈ ਆ, ਮੇਰੇ ਤੋਂ ਜ਼ਿਆਦਾ ਗਰੀਬੀ ਕਿਹਨੇ ਦੇਖੀ ਹੈ? ਬਾਰਿਸ਼ ਪੈਣੀ, ਕਦੀ ਬਾਪ ਉੱਪਰ ਚੜਿਆ ਮਿੱਟੀ ਲਾਈ ਜਾ ਰਿਹਾ ਤਾਂ ਥੱਲੇ ਕੋਈ ਕਦੀ ਕੌਲੀ ਰੱਖੀ, ਕਦੀ ਛੰਨਾ ਰੱਖਿਆ, ਕਦੀ ਪਰਾਤ ਰੱਖੀ, ਟਿਪ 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 ਕਰਦੇ। ਇਸ ਤਰ੍ਹਾਂ ਦੇ ਦਿਨ ਕੱਟ ਕੇ ਜਿਹਨੇ ਪ੍ਰਧਾਨ ਸਾਹਿਬ ਤਰੱਕੀ ਕੀਤੀ ਹੋਵੇ, ਉਹਦੇ ਤੋਂ ਭੁੱਲਦੀ ਥੋੜੀ ਆ ਗਰੀਬੀ। ਮੈਨੂੰ ਦੱਸੋ, ਜੇ ਇਹ ਅੰਦੋਲਨ ਆਪਣੇ ਹੱਕਾਂ ਲਈ ਸ਼ੁਰੂ ਕਰਨ 2 ਦਿਨ ਚਲਾ ਸਕਦੇ ਆ? ਤੇ ਸਵਾਲ ਉਹ ਕਰਦੇ ਜਿਹੜੇ ਹਜ਼ਾਰਾਂ, ਮਤਲਬ 20-20 ਸਾਲ ਵੀ ਬੈਠ ਸਕਦੇ, ਉਹਨਾਂ ਨੂੰ ਸਪੋਰਟ ਤਾਂ ਹੈ, ਉਹਨਾਂ ਨੂੰ ਸਪੋਰਟ ਤਾਂ ਹੈ। ਇਸ ਕਰਕੇ ਮੈਂ ਦਿੱਲੀ ਛੱਡ ਕੇ ਉਥੋਂ, ਜੇ ਕੋਈ ਹੋਰ ਸਿਆਸਤਦਾਨ ਹੁੰਦਾ, 6-6.25 ਲੱਖ ਨਾਲ ਜਿੱਤੇ ਸੀ ਰਾਮ ਨਾਲ, ਐਤਕੀ ਫੇਰ ਜਿੱਤ ਜਾਣਾ ਸੀ। ਮੈਨੂੰ ਪੁੱਛਿਆ ਉਹਨਾਂ ਨੇ, ਮੈਂ ਕਿਹਾ ਗੱਲ ਇਹ ਆ ਕਿ ਮਰ ਜਾਣਾ, ਦੁਨੀਆ ਛੱਡ ਜਾਣੀ, ਬਾਅਦ ਚ ਕਹਿਣਗੇ ਕੀ ਕਰਕੇ ਗਿਆ ਸੀ, ਸਾਡੇ ਚ ਪੈਦਾ ਹੋਇਆ ਸੀ, ਕਰਕੇ ਕੀ ਗਿਆ ਸੀ।
ਸਾਡੇ ਪਿੰਡ 'ਚ ਦਾਖਲ ਹੋਣਗੇ। ਸ਼ੁਕਰ ਆ ਸਾਡੀ ਵੀ ਕਿਤੇ ਗਰੀਬਾਂ ਦੀ ਸੁਣੀ ਆ। ਦੂਸਰੇ ਨੰਬਰ ਤੇ ਦੂਜਿਆਂ ਵਾਲਾ ਧੋਖਾ ਨਾ ਸਾਡੇ ਨਾਲ ਹੋਵੇ। ਵੋਟਾਂ ਤੁਹਾਨੂੰ ਆਉਣਗੀਆਂ, ਲਾਈ ਮੋਹਰ ਆਉਣਗੀਆਂ, ਪਰ ਇਹ ਨਾ ਹੋਵੇ ਸਾਡੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ ਹੋਣ ਤੇ ਵੋਟਾਂ ਲੈ ਕੇ ਆਪਦੀਆਂ ਖੁੱਡਾਂ 'ਚ ਵੜ ਜਾਣ।
ਸਹੀ ਗੱਲ ਹੈ, ਸਾਡੇ ਪਿੰਡ ਦਾ ਬਾਹਲਾ ਬੁਰਾ ਹਾਲ ਆ ਜੀ। ਆਹ ਸਰਪੰਚ ਮੇਨ ਜੀ, ਸਾਡੇ ਜਿਹੜੇ ਕਮਰੇ ਸੀਗੇ, ਸ਼ੈੱਡ ਸੀ ਪਸ਼ੂਆਂ ਦੇ, ਉਹ ਤਕੜੇ ਤਕੜੇ ਬੰਦਿਆਂ ਨੂੰ ਮਿਲੇ ਆ।
ਅੱਜ ਵੀ ਮੇਰਾ ਲੈਂਟਰ ਡਿੱਗਿਆ, ਵੋਟਾਂ ਪਾਈਆਂ, ਵਾਹਿਗੁਰੂ ਮਰਜ਼ੀ ਪਾਈਆਂ।
ਭਗਵੰਤ ਮਾਨ ਸਾਡੇ ਪਿੰਡ ਦੇ ਵਿੱਚ ਵੜਿਆ ਨਹੀਂ, ਜੱਟਾਂ ਦੀ ਕੀਤੀ ਆਉਣੀ।
ਸਾਡਾ ਇੱਕ ਮਿੰਟ, ਸਾਡਾ ਕੁਛ ਨਹੀਂ ਸਵਾਰਿਆ ਜੀ, ਨਾ ਅਕਾਲੀਆਂ ਨੇ ਨਾ ਸਾਡਾ ਕਾਂਗਰਸ ਨੇ ਸਵਾਰਿਆ।
ਇੱਕ ਵੀ ਨਹੀਂ ਕੰਮ ਕੀਤਾ। ਰਾਜਾ ਵੜਿੰਗ ਵੀ ਰਿਹਾ ਸਾਡੇ।
ਜੇ ਤੁਸੀਂ ਸਾਡੇ ਲਈ ਆਏ ਆ ਤੇ ਅਸੀਂ ਵੀ ਤੁਹਾਡੀ ਮਿਹਨਤ ਕਰਦੇ ਆ, ਸਾਡਾ ਸਾਥ ਦਿਓ। ਜੇ ਸਾਥ ਦਿਓ ਹੱਕ ਠੋਕ ਕੇ ਸਾਰਾ ਪਿੰਡ ਸਾਥ ਦੇਊਗਾ। ਇਹ ਨੀ ਵੀ ਜਿੱਤ ਨਹੀਂ, ਜਿੱਤ ਹੋਊਗੀ ਜਿੰਨੀ ਕਹੋਗੇ ਉਨੀ। ਪਰ ਇਹ ਨਹੀਂ ਗਰੀਬ ਦਾ ਹੋ ਗਿਆ ਨੁਕਸਾਨ ਤੇ ਉਹਦੀ ਗੱਲ ਨਹੀਂ ਸੁਣਨੀ। ਗੱਲਾਂ ਸੁਣੋ ਤੇ ਵੋਟਾਂ ਚੱਕੋ ਜਿੰਨੀਆਂ ਮਰਜ਼ੀ। ਜਿੱਤੂਗਾ, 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 ਹੰਸਰਾਜ ਜਿੱਤੂਗਾ, ਹੰਸਰਾਜ ਜਿੱਤੂਗਾ।
ਜਿੱਤੂਗਾ।
ਤੇ ਆਈ ਸਾਡੀ ਸੁਣਨੀ ਆ ਦੁੱਖ ਦੇ ਸੁੱਖ ਦੇ ਚ।
ਭੈਣ ਜੀ, ਬਿਲਕੁਲ ਤੁਸੀਂ ਦਿਲ ਦੀ ਆਵਾਜ਼ ਨਾਲ ਬੋਲੀ ਜਾਂਦੇ ਹੋ। ਮੈਨੂੰ ਪਤਾ ਸੀ ਤੁਹਾਡੇ ਪਿੰਡ ਦਾ, ਚਾਰ ਪਿੰਡਾਂ ਵਾਲੇ ਪ੍ਰੋਗਰਾਮ ਮੰਗਦੇ ਸੀ। ਇਹ ਕਿਹਾ ਅਸੀਂ ਹਰੀਕੇ ਪ੍ਰੋਗਰਾਮ ਰੱਖਣਾ ਹੈ, ਤੁਹਾਡੇ ਮਹੱਲੇ 'ਚ ਰੱਖਣਾ ਹੈ, ਤੁਹਾਡੇ ਘਰ 'ਚ ਰੱਖਣਾ ਹੈ।
ਰਾਜੇ ਜਿੱਤਾਂਗੇ, ਜਿੱਤਾਂਗੇ। ਲਾਈ ਮੋਹਰ ਲਿਖਾ ਲਾ, ਜੱਜ ਕੋਲੇ ਬਿਆਨਾ ਕਰਾ ਲਾ, ਜਿੱਤੇਗਾ, ਪਰ ਸਾਡੀ ਸੁਣਨੀ ਆ।
ਤੁਸੀਂ ਤੁਹਾਡੀ ਭੈਣ ਜੀ ਸੁਣੋ,
ਸਾਡੇ ਸੁਣਨੀ ਆ।
ਜ਼ੁਬਾਨ ਦਾ ਮੁੱਲ ਹੁੰਦਾ, ਜ਼ੁਬਾਨ ਦਾ।
ਜ਼ਬਾਨ ਕੰਮ ਦਿੰਦੀ ਬਾਈ, ਮਰਦ ਦੀ ਤਾਂ ਜ਼ਬਾਨ ਹੀ ਕਾਫੀ ਆ।
ਬਸ ਜ਼ੁਬਾਨ, ਅਸੀਂ ਤਾਂ ਜ਼ੁਬਾਨ ਕਰਦੇ ਆ। ਇਹ ਤੁਹਾਡੇ ਗਰੀਬਾਂ ਦੀ ਨਾ ਸੁਣੇ, ਇਹਨਾਂ ਨੇ ਆਪ ਗਰੀਬੀ ਵੇਖੀ ਹੈ।
ਕਿਰਪਾ ਕਿਰਪਾ ਕਰਕੇ ਬੈਠ ਜਾਓ।
ਇਹ ਮਜ਼ਦੂਰ ਦੇ ਘਰ 'ਚ ਪੈਦਾ ਹੋਏ ਹੋਏ ਨੇ।
ਸਾਡਾ ਭਰਾ ਜਦੋਂ ਸਾਡੀ ਨਾ ਸੁਣੂਗੇ ਤਾਂ।
ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਹਮਣੇ ਹੀ ਆ। ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ?
ਜਿੱਥੇ ਵੀ ਜਾਂਦੇ ਹੋ, ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ?
ਕੁਛ ਇੱਕ ਲੋਕ ਵਿਰੋਧ ਕਰਦੇ ਆ, ਜਿਹੜੇ ਗਰੀਬਾਂ ਦੀਆਂ ਦੁਆਵਾਂ ਲਈਦੀਆਂ ਹੁੰਦੀਆਂ, ਗਰੀਬਾਂ ਦੀਆਂ ਮੈਂ ਦੁਆਵਾਂ ਲੈਣਾ। ਜਿਹੜੇ ਵਿਰੋਧ ਕਰਦੇ ਉਹ ਤਾਂ ਉਹ ਆਪਣੇ ਹੱਕਾਂ ਲਈ ਲੜਦੇ ਆ।
13
ਮੈਂ ਉਹਨਾਂ ਲਈ ਵੀ ਵੈਸੇ ਅਰਦਾਸ ਕਰਦਾ, ਪਰ ਉਹ ਗੱਲ ਸਮਝ ਆ ਜਾਏਗੀ ਹੌਲੀ ਹੌਲੀ।
13 ਲੋਕ ਸਭਾ ਸੀਟਾਂ ਨੇ, ਤੁਹਾਡਾ ਹੀ ਵਿਰੋਧ ਸਭ ਤੋਂ ਜ਼ਿਆਦਾ ਹੋ ਰਿਹਾ ਫਰੀਦਕੋਟ ਹਲਕੇ ਦੇ ਵਿੱਚ।
ਕਿਉਂਕਿ ਮੈਂ ਉਹਨਾਂ ਲਈ ਲੜਦਾ ਜਿਨ੍ਹਾਂ ਲਈ ਕੋਈ ਵੀ ਨਹੀਂ ਨਾ ਲੜਦਾ। ਉਹਨਾਂ ਨੂੰ ਗੁਲਾਮੀ ਚੋਂ ਕੱਢਣਾ ਚਾਹੁੰਦਾ ਮੈਂ, ਖਾਸ ਤਰ੍ਹਾਂ ਦੀ ਗੁਲਾਮੀ ਚੋਂ।
ਕਿਸ ਤਰ੍ਹਾਂ ਦੇ ਨਤੀਜੇ ਦੀ ਆਸ ਕਰਦੇ?
ਹਾਂਜੀ, ਨਤੀਜੇ ਦੀ ਆਸ ਲੜਨ ਵਾਲੇ ਥੋੜੀ ਕਰਦੇ ਹੁੰਦੇ ਆ।
ਨਤੀਜੇ ਦੀ ਆਸ ਕਿਹੋ ਜਿਹੀ ਆਸ?
ਬੜੇ ਬੜੇ ਜਿਹੜੇ ਜੰਗਜੂ, ਉਹ ਸਾਰੀਆਂ ਜੰਗਾਂ ਜਿੱਤੇ ਥੋੜੀ ਆ। ਮੈਂ ਜਿੱਥੇ ਤੱਕ ਲੜ ਸਕਿਆ ਲੜੂੰਗਾ, ਅੱਗੋਂ ਨਸਲਾਂ ਲੜਨਗੀਆਂ, ਕਿ ਸੋਚ ਛੱਡ ਜਾਵਾਂਗੇ ਕਿ ਆਜ਼ਾਦੀ ਤੋਂ ਬਾਅਦ ਵੀ ਕੁਛ ਨਹੀਂ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦਿਓ।
ਕਰਮਜੀਤ ਅਨਮੋਲ ਕਹਿ ਰਹੇ ਸੀ, ਅੱਜ ਭੁੱਟੀ ਵਾਲੇ ਦੇ ਵਿੱਚ ਆਏ ਸੀਗੇ, ਕਹਿ ਰਹੇ ਸੀਗੇ ਫੂਡ ਪ੍ਰੋਸੈਸਿੰਗ ਤੇ ਜਿਹੜੀ ਇੱਥੇ ਇੱਕ ਫੈਕਟਰੀ ਲਾ ਰਹੇ ਹਾਂ ਫੂਡ ਪ੍ਰੋਸੈਸਿੰਗ ਦੀ, ਕਹਿੰਦੇ ਭਾਜਪਾ ਨੇ ਪਹਿਲਾਂ ਕੁਝ ਨਹੀਂ ਕੀਤਾ ਸੀ, ਹੁਣ ਵੀ ਨਹੀਂ ਕਰਨਾ। ਉਸ ਨੂੰ ਲੈ ਕੇ ਕਹਿੰਦੇ ਵੀ ਇਸ ਵਾਰ ਜਿਹੜੀ ਅਸੀਂ ਇੱਥੇ ਇੱਕ ਇੰਡਸਟਰੀ ਲੈ ਕੇ ਆਵਾਂਗੇ, ਪਿੰਡਾਂ ਦੇ ਵਿੱਚ ਹੋਰ ਵੀ ਇੰਡਸਟਰੀਆਂ ਆਉਣਗੀਆਂ।
ਠੀਕ ਹੈ, ਉਹਨੂੰ ਉਹ ਅੱਛੀ ਗੱਲ ਹੈ, ਕੋਈ ਬੁਰੀ ਚੀਜ਼ ਥੋੜੀ ਉਹਨਾਂ ਨੇ ਕਹੀ, ਅੱਛੀ ਗੱਲ ਕਹੀ ਹੈ। ਅਗਰ ਲਾ ਦੇਣ ਤਾਂ ਉਹਦਾ ਫਾਇਦਾ ਹੀ ਹੋਏਗਾ।
ਇੱਕ ਮਿੰਟ, ਤੁਰੇ ਤੁਰੇ ਜਾਂਦੇ ਕਰਾਵਾਂਗੇ, ਹੁਣ ਗੱਲ ਕਰੀ ਜਾਂਦੇ ਆ।
ਮਤਲਬ ਇਲੈਕਸ਼ਨ 'ਚ ਖੜੇ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਚਾਹੀਦਾ ਉਹਨਾਂ ਨੂੰ। ਬਾਕੀ ਭਾਜਪਾ ਦੀ ਤਾਂ ਰੀਸ ਕੋਈ ਕਰ ਹੀ ਨਹੀਂ ਸਕਦਾ।
ਜੋ ਭਾਜਪਾ ਨੇ ਕੀਤਾ, ਇਹੋ ਜਿਹੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤਾ।
ਭਾਜਪਾ ਦੀ ਰੀਸ ਕੌਣ ਆ? ਸੜਕਾਂ ਹੀ ਪਹਿਲਾਂ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਮੋਟਰਵੇ ਇਦਾਂ ਦੇ ਹੈਗੇ ਸੀ ਇੱਥੇ? ਕਦੀ ਦੇਖੇ ਸੀ ਬੁੜਿਆਂ ਨੇ? ਮੈਂ ਤਾਂ ਨਹੀਂ ਦੇਖੇ, ਧਰਨ ਪੈ ਜਾਂਦੀ ਸੀ। ਇਹ ਮੋਦੀ ਨੇ ਬਣਵਾਇਆ। ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮਰ ਜਾਵਾਂ ਉਹਦੇ ਲਈ, ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ। ਮੈਂ ਕਿਹਾ।